ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਚਲਾਈ ਗਈ ਹੈ, ਜਿਸ ਵਿੱਚ ਹਰ ਇੱਕ ਵਰਗ ਦੇ ਸੀਨੀਅਰ ਸਿਟੀਜ਼ਨ ਬਿਨਾਂ ਕੋਈ ਪੈਸੇ ਦਿੱਤੇ ਇਸ ਸਕੀਮ ਦਾ ਲਾਭ ਲੈ ਰਹੇ ਹਨ। ਇਸੇ ਕੜੀ ਦੇ ਤਹਿਤ ਅੱਜ ਚੌਥੀ ਬੱਸ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਨੰਗਲ ਤੋਂ ਸ਼੍ਰੀ ਖਾਟੂ ਸ਼ਾਮ ਦੇ ਲਈ ਰਵਾਨਾ ਕੀਤੀ ਤੇ ਇੱਥੇ ਯਾਤਰਾ ਸਕੀਮ ਦੇ ਵਿੱਚ ਨੰਗਲ ਦੇ ਨਾਲ ਲੱਗਦੇ ਅੱਠ ਪਿੰਡਾਂ ਤੋਂ ਲੋਕ ਇਸ ਬੱਸ ਵਿੱਚ ਯਾਤਰਾ ਕਰਨ ਲਈ ਅੱਜ ਸਵੇਰੇ ਨੰਗਲ ਤੋਂ ਰਵਾਨਾ ਹੋਏ, ਜਿਸ ਨੂੰ ਨੰਗਲ ਦੇ ਤਹਿਸੀਲਦਾਰ ਅਤੇ ਆਮ ਆਦਮੀ ਪਾਰਟੀ ਦੇ ਡਾਕਟਰ ਵਿੰਗ ਦੇ ਪੰਜਾਬ ਪ੍ਰਧਾਨ ਡਾਕਟਰ ਸੰਜੀਵ ਗੌਤਮ ਦੇ ਵੱਲੋਂ ਹਰੀ ਝੰਡੀ ਦੇ ਰਵਾਨਾ ਕੀਤਾ ਗਿਆ।
ਤੁਹਾਡਾ ਬੈਗ ਥੱਲੇ ਰੱਖਤਾ ਵਿੱਚ। ਹਾਂ, ਠੀਕ ਹੈ। ਠੀਕ ਹੈ, ਛੋਟੇ ਆਪਣੇ ਕੋਲ ਰੱਖ ਲੂੰਗਾ। ਠੀਕ ਹੈ, ਓਕੇ। ਇਹ ਸਾਡੇ ਰਾਜਕੁਮਾਰ ਜੀ ਆ, ਜਾਣਦੇ ਹੋਣੇ ਇਹਨਾਂ ਨੂੰ।
ਚੱਲ ਬਹਿ ਜਾ ਫਿਰ ਅੱਜ।
ਕਿਹੜਾ ਲੈਣਾ, ਕਿਹੜਾ ਲੈਣਾ? ਅੱਛਾ, ਉਹ ਲੈਣਾ, ਉਹ ਭੇਜ ਦੇ ਭਾਈ।
ਅੱਜ ਜਾ ਰਹੀ ਹੈ ਜੀ, ਬੱਸ ਭੇਜ ਰਹੇ ਹੋ ਯਾਤਰਾ ਲਈ?
ਜੀ, ਅੱਜ ਇਹ ਜਿਹੜੀ ਯਾਤਰਾ ਹੈ, ਚੌਥੀ ਬੱਸ ਨੰਗਲ ਤੋਂ ਜਾ ਰਹੀ ਹੈ ਜੀ, ਜਿਹਦੇ ਵਿੱਚ ਅੱਜ ਮੌਸਮ ਨੂੰ ਦੇਖਦੇ ਹੋਏ ਫਿਰ ਵੀ ਸ਼ਰਧਾਲੂਆਂ ਨੇ ਪੂਰੀ ਅ, ਉਤਸ਼ਾਹ ਹੈ ਉਹਨਾਂ 'ਚ ਤੇ ਟਾਈਮ ਤੋਂ ਪਹਿਲਾਂ ਪਹੁੰਚੇ ਹੋਏ ਸੀਗੇ ਤੇ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਲੋਕਾਂ ਨੂੰ ਸੰਗ- ਅ, ਦਰਸ਼ਨ ਹੋ ਜਾਂਦੇ ਨੇ ਤੇ ਲੋਕਾਂ 'ਚ ਬੜਾ ਇਸ ਚੀਜ਼ ਦਾ ਉਤਸ਼ਾਹ ਹੈ। ਤੇ ਧ- ਅ, ਪੰਜਾਬ ਸਰਕਾਰ ਦੀ ਜਿਹੜੀ ਇਹ ਸਕੀਮ ਹੈ, ਉਹਨੂੰ ਸਿਰੇ ਚੜ੍ਹਨ ਲਈ ਅਸੀਂ ਵੀ ਟਾਈਮ ਸਿਰ ਪਹੁੰਚ ਕੇ ਜੋ ਸਾਡੇ ਵੱਲੋਂ ਪ੍ਰਬੰਧ, ਸਾਡੀ ਡਿਊਟੀ ਲਾਈ ਗਈ ਹੈ, ਉਹ ਪੂਰੇ ਕਰਨ ਦੀ ਉਪਰਾਲਾ ਕੀਤਾ ਜਾ ਰਿਹਾ।
ਕਿ ਪੰਜਾਬ ਸਰਕਾਰ ਦੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਅਤੇ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਦੇ ਉਪਰਾਲਾ ਸਦਕਾ ਨੰਗਲ ਤੋਂ ਇਹ ਜਿਹੜੀ ਖਾਟੂ ਸ਼ਾਮ ਤੇ ਤੀਰਥ ਯਾਤਰਾ ਸੀਨੀਅਰ ਸਿਟੀਜ਼ਨ ਦੀ ਜਾ ਰਹੀ ਹੈ, ਇਹਦੇ ਵਿੱਚ ਵਰਖਾ ਹੋਣ ਦੇ ਬਾਵਜੂਦ ਵੀ ਸਾਰੇ ਜਿੰਨੇ ਯਾਤਰੀ ਹੈਗੇ, ਬੜੇ ਹੀ ਉਤਸ਼ਾਹ ਨਾਲ ਉਸ ਧਾਰਮਿਕ ਥਾਂ ਤੇ ਜਾ ਰਹੇ ਨੇ, ਜਿਹੜਾ ਕਲਯੁਗ ਦੇ ਵਿੱਚ ਅਵਤਾਰ ਲੈ ਕੇ ਅੱਜ ਜਗ੍ਹਾ ਜਗ੍ਹਾ ਜਿਹਦੀ ਪੂਜਾ ਵੀ ਹੋ ਰਹੀ ਹੈ ਤੇ ਮੰਦਿਰ ਬਣ ਗਏ ਇੱਥੇ ਆਲੇ ਦੁਆਲੇ ਪੰਦਰਾਂ ਘੱਟੋ ਘੱਟ।
ਤੇ ਇੱਕ ਬਹੁਤ ਹੀ ਵੱਡਾ ਮੰਦਿਰ ਡੂਕਲੀ ਬਾਲਕ ਰੂਪੀ ਮੰਦਿਰ ਦੇ ਵਿੱਚ ਬਣਨ ਜਾ ਰਿਹਾ ਹੈ ਤੇ ਨਾਲ ਅੱਡਾ ਮਾਰਕੀਟ ਜਿਹੜਾ ਕਈ ਮਹੀਨਿਆਂ ਤੋਂ ਚੱਲਿਆ ਹੈਗਾ, ਉਹ ਵੀ ਖਾਟੂ ਸ਼ਾਮ ਦੇ ਨਾਂ ਨਾਲ ਚੱਲਦਾ ਹੈਗਾ। ਮੈਂ ਪੰਜਾਬ ਸਰਕਾਰ, ਖਾਸ ਕਰਕੇ ਹਰਜੋਤ ਸਿੰਘ ਬੈਂਸ ਤੇ ਸਾਡੇ ਡਾਕਟਰ ਸੰਜੀਵ ਜੀ, ਸਤੀਸ਼ ਚੋਪੜਾ ਜੀ, ਮੁਕੇਸ਼ ਜੀ, ਕੇਹਰ ਸਿੰਘ ਠੇਕੇਦਾਰ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। R Rashpal Singh Rana, ex principal, retire principal, Nangal ਦਾ ਸਮਾਜ ਸੇਵੀ। ਧੰਨਵਾਦ ਜੀ।
ਅੱਜ ਸਰ ਅ, ਸਾਡੇ ਜਿਹੜੀ ਪੰਜਾਬ ਸਰਕਾਰ ਦੀ ਇੱਕ ਅ, ਸ- ਯਾਤਰਾ ਹੈ, ਉਹ ਅੱਜ ਨੰਗਲ ਤੋਂ ਔਰ ਸਾਡੇ ਜਿਹੜਾ ਅਨੰਦਪੁਰ ਸਾਹਿਬ ਦੀ ਕਨਸਟੀਚੁਐਂਸੀ ਹੈ, ਉਹਦੇ ਵਿੱਚੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਲਗਭਗ ਸੱਤ ਅੱਠ ਪਿੰਡਾਂ ਦੇ ਵਿੱਚੋਂ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਜਿਹੜੇ ਆ, ਉਹ ਖਾਟੂ ਸ਼ਾਮ ਯਾਤਰਾ ਵਿੱਚ ਜਾ ਰਹੇ ਨੇ। ਇਹ ਸਾਡੇ ਇੱਥੋਂ ਚੌਥੀ ਯਾਤਰਾ ਜਿਹੜੀ ਹੈ ਉਹ ਜਾ ਰਹੀ ਹੈ। ਲੋਕ ਬੜੇ ਖੁਸ਼ ਨੇ ਇਸ ਯਾਤਰਾ ਦੇ ਨਾਲ। ਅ, ਪਰਮਾਤਮਾ ਦਾ ਨਾਮ ਵੀ ਲਿਆ ਹੋ ਜਾਂਦਾ, ਧਾਰਮਿਕ ਵੀ ਚੀਜ਼ ਹੋ ਜਾਂਦੀ ਹੈ ਅ, ਤੇ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ, ਨਹੀਂ ਜਾ ਸਕਦੇ, ਉਹਨਾਂ ਵਾਸਤੇ ਇੱਕ ਬੜਾ ਵਰਦਾਨ ਹੈ।
ਇਹ ਕਿੰਨੇ ਕੁ ਇਸ ਤੋਂ ਜਾ ਰਹੀ ਹੈ?
ਇਹਦੇ ਵਿੱਚ ਸਰ ਅ, ਬੱਸ ਜਿਹੜੀ ਹੈ ਉਹ ਤਰਤਾਲੀ ਸੀਟਾਂ ਦੀ ਹੁੰਦੀ ਹੈ, ਇਸ ਕਰਕੇ ਚਾਲੀ ਤੋਂ ਤਰਤਾਲੀ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ।
ਤੇ ਵਾਪਸੀ ਕਦੋਂ ਹੋਊਗੀ ਜੀ?
ਵਾਪਸੀ ਇਹਨਾਂ ਦਾ ਟੂਰ ਤਿੰਨ ਦਿਨ ਦਾ ਹੁੰਦਾ ਹੈ।
ਠੀਕ ਹੈ ਜੀ।
ਤੇ ਰਸਤੇ ਵਿੱਚ ਇਹਨਾਂ ਨੂੰ ਸਾਰਾ ਕੁਝ ਖਾਣ ਪੀਣ ਦਾ, ਰਹਿਣ ਦਾ ਅ, ਸਾਰਾ ਪ੍ਰਬੰਧ ਹੈ ਔਰ ਬੜਾ ਅੱਛਾ ਲੋਕ ਇੰਜੋਏ ਕਰਦੇ। ਜਿਹੜੀ ਫੀਡਬੈਕ ਹੈ ਉਹ ਲੋਕਾਂ ਦੀ ਬਹੁਤ ਅੱਛੀ ਹੈ। ਜਦੋਂ ਬੱਸ ਵਾਪਸ ਆਉਂਦੀ ਹੈ ਤਾਂ ਸਾਡੇ ਪਾਸ ਸੈਂਕੜੇ ਲੋਕਾਂ ਦੇ ਟੈਲੀਫੋਨ 'ਤੇ ਸਾਡੀ ਵੀ ਅਗਲੀ ਜਿਹੜੀ ਹੈ, ਸਾਡੀ ਵੀ ਬੱਸ ਤੁਸੀਂ ਬੁਕਿੰਗ ਰੱਖੋ। ਤੇ ਪੰਜਾਬ ਸਰਕਾਰ ਦੀ ਮੈਂ ਤੁਹਾਨੂੰ ਅ, ਤੁਹਾਡੇ ਮਾਧਿਅਮ ਇੱਕ ਗੱਲ ਦੱਸਣਾ, ਜਿਹੜੀ ਹੁਣ ਸੜਕ ਸੁਰੱਖਿਆ ਫੋਰਸ ਦਾ ਜਿਹੜਾ ਸਿਸਟਮ ਚੱਲਿਆ ਹੈ, ਉਹਦੇ ਵਿੱਚ ਲਗਭਗ ਪੰਜਾਬ ਦੇ ਵਿੱਚ ਸਾਡੀਆਂ ਇੱਕ ਸੌ ਚੁਤਾਲੀ ਜਿਹੜੀਆਂ ਗੱਡੀਆਂ ਹੋਣਗੀਆਂ, ਉਹਨਾਂ ਗੱਡੀਆਂ ਦੇ ਵਿੱਚ ਫਸਟ ਏਡ ਕਿੱਟਾਂ ਹੋਣਗੀਆਂ, ਉਹਦੇ ਨਾਲ ਗੈਸ ਕਟਰ ਵਗੈਰਾ ਸਾਰਾ ਕੁਝ ਉਹਦੇ ਵਿੱਚ ਹੈਗਾ। ਪੰਜ ਹਜ਼ਾਰ ਸਾਡਾ ਇੰਪਲਾਈਜ਼ ਹੈ। ਹਰ ਤੀਹ ਕਿਲੋਮੀਟਰ ਦੇ ਉੱਪਰ ਸਾਡੀ ਜਿਹੜੀ ਇੱਕ ਇਹ ਉਹ ਜਿਹੜੀ ਸੜਕ ਸੁਰੱਖਿਆ ਫੋਰਸ ਮਿਲੇਗੀ। ਉਹਦੇ ਨਾਲ ਜਿਹੜੇ ਅ, ਲੋਕਾਂ ਦੇ ਐਕਸੀਡੈਂਟ ਹੋਣ ਦੇ ਵਿੱਚ ਜਿਹਨੂੰ ਫਸਟ ਏਡ ਨਹੀਂ ਮਿਲਦੀ ਸੀ, ਜਿਨ੍ਹਾਂ ਦੀ ਸੜਕ ਦੇ ਵਿੱਚ ਹੀ ਡੈਥ ਹੋ ਜਾਂਦੀ ਸੀ, ਉਹਨਾਂ ਲੋਕਾਂ ਵਾਸਤੇ ਇੱਕ ਸਾਡੀ ਵੱਡੀ ਵਰਦਾਨ ਸਾਬਤ ਹੋਇਆ। ਪੰਜਾਬ ਸਰਕਾਰ ਦਾ ਜਿਹੜਾ ਕੰਮ ਛੱਬੀ ਜਨਵਰੀ ਤੋਂ ਸ਼ੁਰੂ ਹੋਇਆ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਸਟੇਟ ਵਿੱਚ ਨਹੀਂ ਹੋਇਆ। ਜਿਵੇਂ ਲੋਕ ਬਾਹਰ ਦੀਆਂ ਗੱਲਾਂ ਕਰਦੇ ਸੀ ਅ, ਕਿ ਅ, ਕੋਈ ਵੀ ਐਕਸੀਡੈਂਟ ਹੁੰਦਾ, ਨਾਲ ਦੀ ਨਾਲ ਉੱਥੇ ਸਾਡੀ ਫੋਰਸ ਪੁੱਜ ਜਾਂਦੀ ਸੀ, ਮੈਡੀਕਲ ਸਹਾਇਤਾ ਪੁੱਜ ਜਾਂਦੀ ਸੀ। ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਇੱਕ ਕੰਮ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੜੀ ਰਾਹਤ ਦੀ ਗੱਲ ਮਿਲੇਗੀ। ਐਵੇਂ ਸਰਕਾਰ ਦੀਆਂ ਉਪਲਬਧੀਆਂ ਬਹੁਤ ਨੇ, ਕਦੇ ਵਕਤ ਮਿਲੇਗਾ ਤਾਂ ਸਮਝਾਵਾਂਗੇ। ਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਸਾਰੀ ਟੀਮ ਦਾ। ਸਾਡੇ ਵਿੱਚ ਚੋਪੜਾ ਜੀ ਆਏ ਨੇ, ਅ, ਸਾਡੇ ਵਿੱਚ ਸਾਡੇ ਇੱਥੋਂ ਦੇ ਅ, ਕੇਹਰ ਸਿੰਘ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ, ਵਰਮਾ ਜੀ ਸਾਡੇ ਬਲਾਕ ਪ੍ਰਧਾਨ, ਵੱਡੀ ਗਿਣਤੀ ਦੇ ਵਿੱਚ ਸਾਡੇ ਕਮੇਟੀ ਦੇ ਸਾਡੇ ਤਹਿਸੀਲਦਾਰ ਸਾਹਿਬ ਜਿਹੜੇ, ਮੈਂ ਤਾਂ ਤਹਿਸੀਲਦਾਰ ਸਾਹਿਬ ਦੀ ਇਸ ਕਰਕੇ ਪ੍ਰੇਜ਼ ਕਰਦਾ ਕਿ ਇਹ ਸਾਰੇ ਹੀ ਅ, ਇੰਨੇ ਰੁਝੇਵੇਂ ਦੇ ਵਿੱਚ ਸਵੇਰੇ ਅਰਲੀ ਇਨ ਦਾ ਮਾਰਨਿੰਗ ਸਾਢੇ ਪੰਜ ਵਜੇ ਇੱਥੇ ਪੁੱਜ ਗਏ ਤਾਂ ਜੋ ਜਿਹੜੀ ਪੰਜਾਬ ਸਰਕਾਰ ਦੇ ਕੰਮ ਦਿੱਤੇ ਹੋਏ ਉਹ ਸਿਰੇ ਚੜ੍ਹ ਸਕਣ। ਧੰਨਵਾਦ। ਇਹਦੇ ਵਿੱਚ ਅ, ਮੁੱਖ ਮੰਤਰੀ ਜੀ ਸਾਹਿਬ ਨੇ ਜਿਹੜਾ ਇਹ ਕੰਮ ਕੀਤਾ, ਇਹ ਬਹੁਤ ਵੱਡਾ ਕੰਮ ਹੈ। ਹਰਜੋਤ ਸਿੰਘ ਬੈਂਸ ਜੀ ਪੂਰੀ ਨਿਗਰਾਨੀ ਰੱਖਦੇ ਨੇ, ਹਰ ਸਮੇਂ ਉਹ ਪੁੱਛਦੇ ਨੇ ਵੀ ਕਿਹੜੇ ਕਿਹੜੇ ਪਿੰਡ ਦੇ ਲੋਕ ਰਹਿ ਗਏ, ਕਿਹੜੇ ਕਿਹੜੇ ਚੱਲ ਗਏ, ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਸਾਰਾ ਕੰਮ ਹੁੰਦਾ। ਸੋ ਧੰਨਵਾਦ ਬੈਂਸ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦਾ।